ਜੀਉ ਪ੍ਰੀਤਮ ਅਤਿ ਪਿਆਰੇ, ਕਾਮਣ ਬਿਨਉ ਕਰੈ ਜੀਉ ਸੱਚ ਸ਼ਬਦ ਸਿਗਾਰੇ। ਸੱਚ ਸ਼ਬਦ ਸਿਗਾਰੇ ਹਉਮੈ ਮਾਰੇ, ਗੁਰਮੁਖ ਕਾਰਜ ਸਵਾਰੇ। ਜੁਗ ਜੁਗ ਏਕੋ ਸਾਚਾ ਸੋਈ, ਬੁਝੈ ਗੁਰ ਵਿਚਾਰੇ। ਮਨਮੁਖ ਕਾਮ ਵਿਆਪੀ ਮੋਹਿ ਸੰਤਾਪੀ, ਕਿਸ ਆਗੈ ਜਾਇ ਪੁਕਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ, ਪਾਠੀ ਸਿੰਘਾਂ ਲਈ ਫੇਰ ਹੋ ਰਿਹਾ ਅੱਜ ਲੰਗਰ ਤਿਆਰ ਗੁਰੂ ਦਾ, ਤੇ ਰੂਪਾ ਤੇ ਬਿਮਲਾ ਪਕਾ ਰਹੀਆਂ ਨੇ ਪ੍ਰਸ਼ਾਦੇ ਤੇ ਨਾਲ ਬਣਾ ਰਹੀਆਂ ਨੇ ਸਬਜ਼ੀ, ਤੇ ਗੁਰੂ ਕਾ ਲੰਗਰ ਕਰ ਰਹੀਆਂ ਨੇ ਪਾਠੀ ਸਿੰਘਾਂ ਦੇ ਲਈ ਤਿਆਰ।
ਰਾਮਦਾਸ ਗੁਰੂ ਅਰਜਨ ਸੋਢੀ ਕੁਲ
ਹੈ ਜੀ।
ਔਰ ਨ ਮੰਗਤ ਹੋ ਤੁਮ ਤੇ ਕਛ, ਚਾਹਤ ਹੋ ਚਿਤ ਮੈਂ ਸੋਈ ਕੀਜੈ।
ਸ਼ਸਤਰਨ ਸੋਵਤ ਹਿਰਣ ਪਿਤਰ ਜੂਝ ਮਰਤੋ ਸਚ ਪਤੀਜੈ।
ਅੰਧਾਰ ਦੇਖ ਕਰ ਤਰਿਓ ਅਵਤਾਰਾ।
ਸਵਾਮੀ ਤਰਿਓ ਅਵਤਾਰਾ।
ਰਾਤ ਦਾ ਸਮਾਂ ਤਕਰੀਬਨ 12, 1, 1, 1, 1:30 ਵਜੇ ਦਾ, 12, 12:30, 1 ਵਜੇ ਦਾ, ਤੇ ਫੇਰ ਮੀਂਹ ਅੱਜ ਲੱਗ ਗਿਆ ਰਾਤ ਨੂੰ, ਤੇ ਚਾਂਸ ਲੱਗਦੇ ਘੱਟ ਹੀ ਹੈ ਵੀ ਅੱਜ ਇਹ ਬੰਦ ਹੋਏਗਾ ਰਾਤੀ। ਰਾਤ ਇਹਨੇ ਲੱਗਦਾ ਵੀ ਅੱਜ ਪੂਰੀ ਲਹਿਰ ਬਹਿਰ ਲਗਾ ਕੇ ਰੱਖਣੀ ਹੈ ਤੇ ਇਹਨੇ ਚੱਲੀ ਜਾਣਾ।
ਮੁੰਦ ਇਆਣੀ ਭੋਲੀ ਨਿਰਗੁਣੀਆਂ ਜੀਉ, ਫਿਰ ਅਗਮ ਅਪਾਰਾ। ਆਪੇ ਮੇਲ ਮਿਲਿਆ ਜੀਉ, ਆਪੇ ਬਖਸ਼ਣਹਾਰਾ। ਅਵਗਣ ਬਖਸ਼ਣਹਾਰਾ, ਕਾਮਣ ਕੰਤ ਪਿਆਰਾ। ਘਟ ਘਟ ਰਹਿਆ ਸਮਾਈ, ਪ੍ਰੇਮ ਪ੍ਰੀਤਾ ਪਾਇ ਭਗਤੀ ਪਾਈਐ, ਸਤਿਗੁਰ ਬੂਝ ਬੁਝਾਈ। ਸਦਾ ਆਨੰਦ ਰਹੈ ਦਿਨ ਰਾਤੀ, ਅੰਤ ਨ ਰਹੈ ਲਿਵ ਲਾਈ। ਨਾਨਕ ਸਹਿਜੇ ਹਰਿ ਵਰ ਪਾਇਆ, ਸਾ ਤਨ ਨੌ ਨਿਧ ਪਾਈ। ਗਉੜੀ ਮਹੱਲਾ ਤੀਜਾ। ਮਾਇਆ ਸਰ ਸਬਲ ਵਰਤੈ ਜੀਉ, ਕਿਉ ਕਰ ਦੁੱਤਰ ਤਰਿਆ ਜਾਏ। ਰਾਮ ਨਾਮ ਕਰੋ ਉਥਾ ਜੀਉ, ਸ਼ਬਦ ਖੇਵਟ ਵਿੱਚ ਪਾਏ। ਸ਼ਬਦ ਖੇਵਟ ਵਿੱਚ ਪਾਏ, ਹਰਿ ਆਪ ਲੰਘਾਏ। ਇਨ ਵਿਧ ਉਤਰ ਤਰੀਐ, ਗੁਰਮੁਖ ਭਗਤ ਪ੍ਰਾਪਤ ਹੋਵੈ, ਜੀਵਦਿਆਂ ਮਰੀਐ।
ਖਿਨ ਮੈਂ ਰਾਮ ਨਾਮ ਕਿਲਵਿਖ ਕਾਟੇ ਭਏ ਪਵਿੱਤ ਸਰੀਰਾ। ਨਾਨਕ ਰਾਮ ਨਾਮ ਨਿਸਤਾਰਾ, ਕੰਚਨ ਭਏ ਮਨੋਰਾ। ਇਸਤਰੀ ਪੁਰਖ ਕਾ ਵਿਆਪੈ ਜੀਉ ਰਾਮ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਲੰਗਰ ਤਿਆਰ ਹੋ ਰਿਹਾ ਹੈ ਪਾਠੀ ਸਿੰਘਾਂ ਲਈ। ਅਖੰਡ ਪਾਠ ਚੱਲ ਰਹੇ ਨੇ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਦੇ 531ਵੇਂ ਪ੍ਰਕਾਸ਼ ਪੁਰਬ ਦੀ ਖੁਸ਼ੀ ਅੰਦਰ। ਤੇ ਪਾਠੀ ਸਿੰਘ ਜਿਹੜੇ ਫਿਰ ਗੁਰਦੁਆਰਾ ਸਾਹਿਬ 'ਚ ਰਹਿ ਰਹੇ ਨੇ, ਉਹਨਾਂ ਲਈ ਰੋਜ਼ਾਨਾ ਲੰਗਰ ਦੀ ਸੇਵਾ ਹੁੰਦੀ ਹੈ।
ਤੇ ਨਾਲੇ ਜਿਹੜਾ ਜਿਹੜਾ ਰੰਗ ਕੜੀ ਦਾ ਆਇਆ ਪਿਆ ਨਾ,
ਤੇ ਸਬਜ਼ੀ ਤੇ ਪ੍ਰਸ਼ਾਦੇ ਤਿਆਰ ਹੋ ਰਹੇ ਨੇ।
ਉਹ ਵਾਲਾ ਸਾਡਾ ਨਹੀਂ ਆਉਂਦਾ,
ਰੂਪਾ ਸਬਜ਼ੀ ਤਿਆਰ ਕਰ ਰਹੀ ਹੈ, ਨਾਲ ਪ੍ਰਸ਼ਾਦੇ ਰੂਪਾ ਤੇ ਬਿਮਲਾ ਰਲ ਕੇ ਬਣਾ ਰਹੇ ਨੇ।
ਕਿਉਂਕਿ ਇਹ ਬਾਬਾ ਜੀ ਦਾ ਲੰਗਰ ਬਣ ਜਾਂਦਾ, ਇਹ ਲੰਗਰ ਬਣ ਜਾਂਦਾ, ਕਾਫੀ ਚੀਜ਼ ਸਬਜ਼ੀ ਬਣ
ਤੇ ਆਲੂ ਭਿੰਡੀਆਂ ਸਬਜ਼ੀ ਬਣਾਈ ਹੈ ਤੇ ਨਾਲ ਪ੍ਰਸ਼ਾਦੇ ਪਕਾ ਰਹੇ ਨੇ ਪਾਠੀ ਸਿੰਘਾਂ ਵਾਸਤੇ।
ਸਬਜ਼ੀ ਵੀ ਜਾਏਗੀ।
ਦੁਪਹਿਰ ਦਾ ਲੰਗਰ ਤਿਆਰ ਹੋ ਰਿਹਾ ਹੈ। ਤੇ ਸ਼ਾਮ ਦਾ ਲੰਗਰ ਤਕਰੀਬਨ ਜਿਵੇਂ ਕਿ ਪਹਿਲੇ ਦੱਸਿਆ ਸੀਗਾ, ਏਕਮ ਦੇ ਮੰਮੀ ਲੈ ਕੇ ਆਉਂਦੇ ਨੇ ਪ੍ਰਸ਼ਾਦੇ ਤੇ ਦਾਲ ਸਬਜ਼ੀ ਰੂਪਾ ਬਣਾ ਲੈਂਦੀ ਹੈ।
ਬਿਮਲਾ ਦਾ ਇੱਕ ਫੁਲਕਾ ਕੋਈ ਖਾ ਲਵੇ, ਬਸ ਪੂਰਾ ਰੱਜ ਜਾਏਗਾ।
ਪਰ ਅੱਜ ਦੀ ਸੇਵਾ ਲਈ ਹੈ ਸਤਨਾਮ ਕੌਰ ਸਹਿਗਲ, ਉਹਨਾਂ ਨੇ ਲੰਗਰ ਦੀ ਸੇਵਾ ਲਈ ਹੈ। ਤੇ ਸ਼ਾਮ ਨੂੰ ਪ੍ਰਸ਼ਾਦੇ ਤਾਂ ਕਿਹਾ ਸੀ ਵੀ ਚਲੋ ਬਣ ਕੇ ਆ ਜਾਣਗੇ, ਤੇ
ਬਿਮਲਾ ਕਹਿੰਦੀ ਇੱਕ ਫੁਲਕਾ ਖਾ ਲਓ, ਦੂਜੇ ਦਾ ਨਾਮ ਨਾ ਲਓ। ਮੈਂ ਇੰਨਾ ਭਾਰੀ ਬਣਾਇਆ, ਫਿਰ ਵੀ ਦੋ ਖਾਣਗੇ।
ਦਾਲ ਤੇ ਥੋੜ੍ਹੇ ਜਿਹੇ ਪ੍ਰਸ਼ਾਦੇ ਤੁਸੀਂ ਲੈ ਆਉਣਾ, ਬਾਕੀ ਕੁਛ ਕੁ ਪ੍ਰਸ਼ਾਦੇ ਉਹ
ਦੋ ਛੱਡ, ਚਾਰ ਚਾਰ ਖਾ ਲੈਂਦੇ ਹੋ।
ਹੈਂ?
ਬੀਬੀ ਜੀ ਲੈ ਕੇ ਆਉਂਦੇ ਨੇ ਤੇ ਉਹ ਲੈ ਆਉਣਗੇ।
ਚਾਰ ਚਾਰ ਖਾ ਲੈਂਦੇ ਨੇ।
ਬਿਮਲਾ ਇੰਨਾ ਸਵਾਦ ਹੈ।
ਤੇ ਇਸ ਤਰ੍ਹਾਂ ਹੁਣ ਪਾਠੀ ਸਿੰਘਾਂ ਲਈ ਲੰਗਰ ਤਿਆਰ ਹੋ ਰਿਹਾ ਹੈ। ਲੋ ਜੀ, ਫੋਨ ਆ ਗਿਆ ਸੀ ਏਕਮ ਦੇ ਮੰਮੀ ਦਾ ਬਈ ਅੱਜ ਉਹ ਹੌਸਪੀਟਲ ਨੇ ਤੇ ਪ੍ਰਸ਼ਾਦੇ ਲੈ ਕੇ ਨਹੀਂ ਆ ਸਕਦੇ। ਤੇ ਸ਼ਾਮੀ ਵੈਸੇ ਲੰਗਰ ਦੀ ਸੇਵਾ ਅੱਜ ਸਤਨਾਮ ਕੌਰ ਸਹਿਗਲ ਉਹਨਾਂ ਨੇ ਕਰਨੀ ਹੈ, ਪਰ ਫਿਰ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਪੁਲਾਓ ਬਣਾ ਲਓ ਨਾਲ ਪਾਠੀ ਸਿੰਘਾਂ ਦੇ ਲਈ, ਤੇ ਤਾਂ ਕਿ ਪ੍ਰਸ਼ਾਦੇ ਸਤਨਾਮ ਕੌਰ ਨੂੰ ਥੋੜ੍ਹੇ ਹੀ ਕਹੇ ਸੀਗੇ ਵੀ ਪ੍ਰਸ਼ਾਦੇ ਘੱਟ ਨਾ ਜਾਣ ਤੇ ਸਾਰਿਆਂ ਲਈ ਲੰਗਰ ਪ੍ਰਸ਼ਾਦ ਪੂਰਾ ਹੋ ਜਾਵੇ। ਤੇ ਹੁਣ ਰੂਪਾ ਤੇ ਜੋਤੀ ਲੱਗੇ ਹੋਏ ਨੇ ਪਾਠੀ ਸਿੰਘਾਂ ਲਈ ਚਾਵਲ ਬਣਾਉਣ ਲਈ, ਪੁਲਾਓ ਵਾਲੇ ਸਬਜ਼ੀ ਪਾ ਕੇ ਤੇ ਤਿਆਰੀ ਕਰ ਰਹੇ ਨੇ। ਰੂਪਾ ਮਸਾਲਾ ਤਿਆਰ ਕਰ ਰਹੀ ਹੈ, ਜੋਤੀ ਚਾਵਲ ਕੱਢ ਰਹੀ ਹੈ ਤੇ ਤਿਆਰ ਕਰ ਰਹੀ ਹੈ। ਤੇ ਇਸ ਤਰ੍ਹਾਂ ਹੁਣ ਇਹ ਸ਼ਾਮ ਦੇ ਲੰਗਰ ਦੀ ਤਿਆਰੀ ਪਾਠੀ ਸਿੰਘਾਂ ਵਾਸਤੇ ਚੱਲ ਰਹੀ ਹੈ।
ਲੀਜੈ।
ਔਰ ਨ ਮੰਗਤ ਹੋ ਤੁਮ ਤੇ ਕਛ, ਚਾਹਤ ਹੋ ਚਿਤ ਮੈਂ ਸੋਈ ਕੀਜੈ।
ਸ਼ਸਤਰਨ ਸੋਵਤ ਹਿਰਣ ਪਿਤਰ ਜੂਝ ਮਰਤੋ ਸਚ ਪਤੀਜੈ।
ਸੰਤ ਸਹਾਇ ਸਦਾ ਜਗ ਮਾਹਿ, ਕਿਰਪਾ ਕਰ ਸ਼ਾਹ ਇਹ ਬਾਰ ਦੀਜੈ।
ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਖਤ ਰੇ ਨਹੀਂ ਆਨਿਓ।
ਰਾਮ ਰਹੀਮ ਪੁਰਾਨ ਕੁਰਾਨ, ਨਾਨਕ ਕਹੈ ਮਤ ਏਕ ਨਾ ਮਾਨਿਓ।
ਸਿਮਰਤ ਸ਼ਾਸਤਰ ਵੇਦ ਸਭ ਕੋ ਭੇਦ ਕਹੇ ਹਮ ਏਕ ਨਾ ਜਾਣਿਓ।
ਸੀਅਸ ਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਸਭ ਤੋਹਿ ਬਖਾਨਿਓ।
ਦੋਹਰਾ। ਸਗਲ ਦੁਆਰ ਕੋ ਛਾੜ ਕੇ ਗਇਓ ਤੁਹਾਰੋ ਦੁਆਰ, ਪਾਏ ਗਏ ਕੀ ਲਾਜ ਅਸੇ ਗੋਬਿੰਦ ਦਾਸ ਤੁਹਾਰੇ।
ਐਸੇ ਜਨ ਪ੍ਰਤਾਪ ਤੇ ਦੇਵਨ ਬੜਿਓ ਪ੍ਰਤਾਪ, ਤੀਨ ਲੋਕ ਜੈ ਜੈ ਕਰੇ ਰੇ ਰੇ ਨਾਮ ਸੰਤ ਜਾਪ। ਚਤਰ ਚੱਕਰ ਵਰਤੀ ਚਤਰ ਚੱਕਰ ਭੁਗਤੇ, ਸੁਯੰਭਵ ਸੁਅੰ ਸਰਬਦਾ ਸਰਬ ਜੁਗਤੇ।
ਕਾਲੰਗ ਪਰਨਾਸੀ ਦਿਆਲੰਗ ਸਰੂਪੇ, ਸਦਾ ਅੰਗ ਸੰਗੇ ਅਪੰਗੰਗ ਬੈਭੂਤੇ।
ਦੁਕਾਲੰ ਪਰਨਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਪੰਗੰ ਵਿਭੂਤੇ।
ਆਰਤੀ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ। ਹਰੀ ਓਮ ਜੈ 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 ਸ਼੍ਰੀ ਚੰਦਰ ਦੇਵਾ, ਸੁਆਮੀ ਜੈ ਸ਼੍ਰੀ ਚੰਦਰ ਦੇਵਾ।
ਪਿਤਾ ਜੈ ਸ਼੍ਰੀ ਚੰਦਰ ਦੇਵਾ।
ਸੁਰ ਨਰ ਮੁਨਿ ਜਨ ਧਿਆਵਤ,
ਸੁਰ ਨਰ ਮੁਨਿ ਜਨ
ਅੰਧਾਰ ਦੇਖ ਕਰ ਲਿਓ ਅਵਤਾਰਾ।
ਸਵਾਮੀ ਧਰਿਓ ਅਵਤਾਰਾ।
ਸ਼ੰਕਰ ਰੂਪ
ਜੈ ਸ਼੍ਰੀ ਚੰਦਰ ਦੇਵਾ।
ਜੋਗਿੰਦਰ ਅਵਧੂਤ ਸਦਾ। ਰਾਮਦਾਸ ਗੁਰੂ ਅਰਜਨ ਸੋਢੀ ਕੁਲ ਭੂਸ਼ਣ।
ਸਵਾਮੀ ਸੋਢੀ ਕੁਲ ਭੂਸ਼ਣ।
ਸੇਵਕ ਚਰਨ
ਸੇਵਕ ਚਰਨ ਤੁਮਾਰੇ, ਮਿਟ ਗਏ ਸਭ ਦੂਸ਼ਣ। ਹਰਿ ਓਮ ਜੈ ਜੈ ਜੈ
ਹੈ ਜੀ ਬਾਗਾ ਜੀ, ਲੰਗਰ ਛਕ ਲਓ। ਕੀ ਗੱਲ ਹੈ, ਭੜਥਾ ਨਹੀਂ ਖਾਂਦੇ?
ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੜਥਾ ਨਹੀਂ ਖਾਂਦੇ?
ਇੱਕੋ ਚੀਜ਼ ਖਾਧੀ ਜਾਣੀ ਆ, ਭਾਵੇਂ ਭੜਥਾ ਲੈ ਲੈਂਦੇ, ਭਾਵੇਂ ਉਹ ਲੈ ਲੈਂਦੇ।
ਠੀਕ ਹੈ,
ਬਾਬਾ ਜੀ ਨੇ ਦਾਲ ਪਾ ਦਿੱਤੀ ਆ।
ਮੈਂ ਕਿਹਾ ਇੱਕੋ ਚੀਜ਼ ਲਿਆਇਆ ਕਰੋ।
ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਬਾਬਾ ਜੀ ਸੇਵਾ ਬਹੁਤ ਕਰਦੇ ਨੇ ਪਾਠੀਆਂ ਦੀ।
ਬਾਬਾ ਜੀ ਸੇਵਾ ਕਰਦੇ, ਬਾਬਾ ਜੀ ਸੇਵਾ ਨਹੀਂ ਕਰਦੇ, ਸੰਗਤ ਹੀ ਕਰਦੀ ਹੈ ਜੀ।
ਅਸੀਂ ਤਾਂ ਬਾਬਾ ਜੀ ਦਾ ਨਾਮ ਰੱਖਣਾ, ਅਸੀਂ ਤਾਂ ਬਾਬਾ ਜੀ ਕੋਲ ਆਏ ਹਾਂ, ਲੰਗਰ ਵੀ ਬਾਬਾ ਜੀ ਦੀ।
ਲਓ ਜੀ, ਠੀਕ ਹੈ, ਠੀਕ ਹੈ, ਛਕੋ, ਪਿਆਰ ਨਾਲ ਛਕੋ। ਲੋ ਜੀ, ਰਾਤ ਦਾ ਸਮਾਂ 1:30 ਵਜੇ ਦਾ ਤੇ ਬਾਰਿਸ਼ ਫੇਰ ਲੱਗ ਗਈ ਹੈ ਤੇ ਖਾਸੀ ਦੇਰ ਤੋਂ ਚੱਲ ਰਿਹਾ ਮੀਂਹ ਤੇ ਲੱਗਦਾ ਹੈ ਵੀ ਅੱਜ ਬਰਸਾਤ ਰੁਕਣ ਵਾਲੀ ਹੈ ਨਹੀਂ ਹੈ, ਸਵੇਰ ਤੱਕ ਚਲੇਗਾ ਇਹ ਕੰਮ ਇਸ ਤਰ੍ਹਾਂ ਹੀ। ਤੇ ਐਤਕੀ ਬਾਰਿਸ਼ਾਂ ਨੇ ਚੰਗਾ ਰੰਗ ਬਣਿਆ ਹੋਇਆ ਤੇ ਚੰਗੀਆਂ ਪੈ ਰਹੀਆਂ, ਚਲੋ ਚੰਗੀ ਗੱਲ ਹੈ, ਵਾਹਿਗੁਰੂ ਸਰਬੱਤ ਦਾ ਭਲਾ ਕਰੇ। ਤੇ ਐਵੇਂ ਹੀ ਹੈ, ਬਾਰਿਸ਼ ਦਾ ਮੌਸਮ ਵਧੀਆ, ਅੱਛਾ ਵੀ ਲੱਗਦਾ ਪਰ ਕਿਚ ਕਿਚ ਤੋਂ ਡਰ ਵੀ ਲੱਗਦਾ, ਜਦੋਂ ਪਾਣੀ ਭਰ ਜਾਂਦੇ ਆ ਫਿਰ ਡਰ ਵੀ ਲੱਗਦਾ। ਚਲੋ ਵਾਹਿਗੁਰੂ ਸਰਬੱਤ ਦਾ ਭਲਾ ਕਰੇ ਜੀ। ਅੰਮ੍ਰਿਤ ਵੇਲਾ 1:30 ਵਜੇ ਦਾ ਰਾਤ ਦਾ ਸਮਾਂ ਤੇ ਬਾਹਰ ਦਾ ਮਾਹੌਲ ਕੁਛ ਇਸ ਤਰ੍ਹਾਂ ਦਾ ਹੈ, ਤੁਸੀਂ ਦੇਖ ਰਹੇ ਹੋ। ਬਹੁਤ ਸ਼ਾਂਤੀ ਹੁੰਦੀ ਹੈ, ਬਹੁਤ ਅੱਛਾ ਲੱਗਦਾ ਰਾਤ ਨੂੰ ਅੰਮ੍ਰਿਤ ਵੇਲੇ ਜਦੋਂ ਗੁਰੂ ਦਰਬਾਰ ਵਿੱਚ ਬੈਠਦੇ ਹਾਂ ਤੇ ਹਾਜ਼ਰੀ।